ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਦਰਸ਼ਕੋ, ਅੱਜ ਆਪਾਂ ਨਾ ਪਿੰਡ ਚਿੱਠੀਪੁਰਾ, ਚਿੱਠੀ ਸਿੰਘਪੁਰਾ, ਜਿੱਥੇ ਆਪਾਂ ਅਨੰਤਨਾਗ ਜ਼ਿਲ੍ਹਾ ਜਿਹੜਾ ਡਿਸਟ੍ਰਿਕਟ ਹੈ, ਤੇ ਉੱਥੇ ਆਪਾਂ ਕਸ਼ਮੀਰ ਦੇ ਵਿੱਚ ਆਏ ਸੀ ਤੇ ਇੱਥੇ ਜਦੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਾਰੇ ਕੀਤੇ ਤਾਂ ਪਤਾ ਲੱਗਾ ਕਿ 35 ਸਿੰਘ ਜਿਹੜੇ ਸੀਗੇ ਇੱਥੇ ਸ਼ਹੀਦ ਹੋਏ, ਜਿਨ੍ਹਾਂ ਨੂੰ ਘਰਾਂ ਦੇ ਵਿੱਚੋਂ ਕੱਢ ਕੇ 2000 ਦੇ ਵਿੱਚ ਜਦੋਂ ਇੱਥੇ ਕੋਈ ਫੌਜੀ ਦਸਤੇ, ਜਿਸ ਤਰ੍ਹਾਂ ਕਿ ਫੌਜ ਦੀ ਵਰਦੀ ਦੇ ਵਿੱਚ ਕੋਈ ਆਏ, ਉਹਨਾਂ ਨੇ ਘਰਾਂ ਦੇ ਵਿੱਚੋਂ ਕੱਢ ਕੇ ਉਹਨਾਂ ਨੇ ਕਿਹਾ ਕਿ ਤੁਹਾਡੀ ਪਹਿਚਾਣ ਵਾਸਤੇ ਤੁਹਾਨੂੰ ਬੁਲਾਇਆ।
ਚਿੱਠੀ ਸਿੰਘਪੁਰਾ।
ਗੁਰਦੁਆਰਾ ਸਾਹਿਬ ਦੇ ਕੋਲੇ ਲਿਜਾ ਕੇ ਉਹਨਾਂ ਨੇ ਕੋਈ ਬੱਚਾ ਨਹੀਂ ਵੇਖਿਆ। ਇੱਕ ਨੌਜਵਾਨ 18 ਸਾਲ ਦੀ ਉਮਰ ਦੇ ਵਿੱਚ ਜਿਹੜੀ ਉਹ ਅਵਸਥਾ ਸੀਗੀ, ਹੋਰ ਵੀ ਕਈ ਗੁਰਮੁਖ ਪਿਆਰਿਆਂ ਨੂੰ ਉੱਥੇ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਤਾਂ ਉਹਨਾਂ ਦੇ ਵਿੱਚੋਂ ਭਾਈ ਨਾਨਕ ਸਿੰਘ ਜੀ ਸਾਡੇ ਨਾਲ ਨੇ, ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋਈ, ਉਹ ਨਾਲ ਸੀਗੇ। ਉਹਨਾਂ ਨੇ ਆਪਣੇ ਪਿੰਡੇ ਤੇ ਹੰਢਾਇਆ, ਉਹਨਾਂ ਦੇ ਗੋਲੀ ਲੱਗੀ ਇੱਥੇ ਪੱਟ ਤੇ। ਗੁਰੂ ਦੀ ਕੁਦਰਤ ਐਸੀ ਹੋਈ ਕਿ ਇਹ ਬਚ ਗਏ ਗੋਲੀ ਦੇ ਵਿੱਚੋਂ ਤੇ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪਰਿਵਾਰ ਆ, ਇੱਥੇ 500 ਘਰ ਆ ਜਿਹੜੇ ਸਿੱਖਾਂ ਦਾ ਹੀ। ਇੱਥੇ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਤਿੰਨ ਗੁਰੂ ਘਰ ਆ ਇੱਥੇ। ਬੜਾ ਵੱਡਾ ਨਰਸੰਹਾਰ ਹੋਇਆ ਜੀ ਖਾਲਸਾ ਜੀ। ਤੇ ਉਸ ਵਕਤ ਤੁਸੀਂ ਕਿਸ ਤਰ੍ਹਾਂ ਦਾ ਮਾਹੌਲ ਸੀ ਤੇ ਇੱਥੇ ਕੀ ਹੋਇਆ ਸੀ? ਜਦੋਂ ਇਸ ਘਰ ਦੇ ਵਿੱਚੋਂ ਜਦੋਂ ਤੁਹਾਨੂੰ ਬੁਲਾਵਾ ਆਇਆ, ਕੀ ਹੋਇਆ ਸੀ ਉਸ ਸਮੇਂ ਦਾ, ਸਾਨੂੰ ਦ੍ਰਿਸ਼ ਜ਼ਰੂਰ ਦੱਸੋ ਜੀ।
ਦੇਖੋ ਜੀ, ਇਹ ਸੀ ਸਮਾਂ 20 ਮਾਰਚ 2000 ਦਾ।
ਜੀ।
ਤੇ ਜਦੋਂ ਸਮਾਂ ਮਤਲਬ ਸਾਡਾ ਇੱਥੇ ਠੀਕ ਠਾਕ ਚੱਲ ਰਹੇ ਸਾਂ ਅਸੀਂ, ਮਿਲੀਟੈਂਸੀ ਵੀ ਸੀ ਬੇਸ਼ੱਕ, ਜੀ, ਕਸ਼ਮੀਰ ਦੇ ਵਿੱਚ। ਜੀ। ਲੇਕਿਨ ਸਰਦਾਰ ਲੋਕ ਜਿਹੜੇ ਸਨ ਠੀਕ ਠਾਕ ਹੀ ਸਨ। ਜੀ। ਆਂਦੇ ਜਾਂਦੇ, ਬਾਹਰ ਨਿਕਲਦੇ, ਨੌਕਰੀਆਂ ਕਰਦੇ, ਸਭ ਕੁਝ, ਖੇਤੀਬਾੜੀ ਦਾ ਕੰਮ ਕਰਦੇ, ਜੀ। ਕਾਰੋਬਾਰ ਚਲਦਾ ਸੀ। ਜੀ। ਕੋਈ ਸਾਨੂੰ ਮਹਿਸੂਸ ਨਹੀਂ ਹੁੰਦਾ ਸੀ ਓਨਾ। ਜੀ। ਤੇ ਨਾ ਸਾਨੂੰ ਕੋਈ ਕੁਝ ਕਹਿੰਦਾ ਸੀ।
ਕਹਿੰਦਾ ਸੀ, ਠੀਕ।
ਤੇ ਉਹ 20 ਮਾਰਚ ਦੀ ਦਿਨ ਸੀ, ਹੋਲੀ ਸੀ, ਉਹਦਾ ਹੋਲੀ ਵਾਲਾ ਦਿਨ ਸੀ। ਜੀ। ਸਿੰਘ ਤੇ ਘੱਟ ਹੀ ਹੋਲੀ ਮਨਾਉਂਦੇ, ਇੱਧਰ ਨਹੀਂ ਮਨਾਉਂਦੇ ਸਿੰਘ ਹੋਲੀ ਸਾਡੇ ਕਸ਼ਮੀਰ ਦੇ ਵਿੱਚ। ਜੀ। ਤੇ ਉਹ ਕੀ ਹੋਇਆ ਕਿ 7:45 ਦਾ ਟਾਈਮ ਸੀ ਸ਼ਾਮ ਦਾ। ਜੀ। ਮੈਂ ਗੁਰੂ ਘਰ ਵਿੱਚ ਸਾਂ ਉੱਥੇ ਹੀ। ਜੀ। ਸੰਧਿਆ ਦੇ ਟਾਈਮ ਤੇ ਗੁਰਦੁਆਰਾ ਸਾਹਿਬ ਗਏ ਸਾਂ ਅਸੀਂ। ਤੇ ਅਸੀਂ ਕੁਝ ਬੰਦੇ ਗੁਰਦੁਆਰੋਂ ਨਿਕਲੇ ਸਾਂ ਬਾਹਰ ਤੇ ਬਾਹਰ ਦੇਖਿਆ ਕਿ ਕੁਝ ਫੌਜੀ ਵਰਦੀ ਵਿੱਚ ਲੋਕ ਫੌਜੀ ਵਰਦੀ ਵਿੱਚ ਖੜ੍ਹੇ ਸਨ ਤੇ ਉਹਨਾਂ ਨੇ ਸਾਨੂੰ ਖੜ੍ਹਾ ਉੱਥੇ ਬੁਲਾ, ਖੜ੍ਹਾ ਉੱਥੇ ਠਹਿਰਾ ਦਿੱਤਾ।
ਘਰ ਤੋਂ ਬੁਲਾਇਆ ਇੱਥੋਂ?
ਨਹੀਂ, ਉੱਥੋਂ ਗੁਰਦੁਆਰੇ ਚੋਂ ਨਿਕਲੇ ਸਾਂ ਅਸੀਂ ਕੁਝ ਬੰਦੇ।
ਜੀ, ਕੁਝ ਬੰਦੇ ਤੁਸੀਂ ਗੁਰਦੁਆਰਾ ਸਾਹਿਬ ਸੀ?
ਗੁਰਦੁਆਰਾ ਸਾਹਿਬ ਸਨ ਨਾ, ਸੰਧਿਆ ਦਾ ਟਾਈਮ ਸੀ। ਜੀ। ਤੇ ਉਹ ਫਿਰ ਉਹਨਾਂ ਨੇ ਬੁਲਾਇਆ, ਬੁਲਾ ਕੇ ਸਾਨੂੰ ਉੱਥੇ ਰੋਕ ਛੱਡਿਆ। ਜੀ। ਡਿਓਢੀ ਕੋਲ ਹੀ। ਜੀ। ਤੇ ਕਹਿਣ ਲੱਗੇ, "आपके साथ कोई बात करनी है हमने।" ਜੀ। ਆਪ ਥੋੜ੍ਹਾ, ਹਾਂ, ਚਲੋ ਅਸੀਂ ਠਹਿਰ ਗਏ, ਕੁਝ ਬੰਦੇ ਸਨ, ਪੰਜ ਛੇ ਬੰਦੇ। ਜੀ। ਉਸ ਤੋਂ ਮਗਰੋਂ ਫਿਰ ਉਹਨਾਂ ਨੇ ਕੀਤਾ, ਜਿਹੜੇ ਨਾਲ ਨਾਲ ਦੇ ਘਰ ਸਨ।
ਇੱਥੇ ਜਿੰਨੇ ਘਰ ਸੀ।
ਜਿਹੜੇ ਗੁਰਦੁਆਰੇ ਲਾਗੇ ਲਾਗੇ, ਜਿਵੇਂ ਸਾਡਾ ਘਰ ਸੀ ਇਹ, ਹੋਰ ਬਾਕੀ।
ਉਹ ਕਹਿਣ ਲੱਗੇ ਕਿ वहाँ से बंदों को बुला के ले आओ। ਜੀ। ਫਿਰ ਇੱਥੇ ਜਿਹੜੇ ਬੰਦੇ ਸਨ ਘਰਾਂ ਵਿੱਚ, ਜੈਂਟਸ, ਜੀ। ਜੈਂਟਸ ਨੂੰ ਬੁਲਾ ਕੇ ਲੈ ਗਏ।
ਜੀ। ਤੇ ਬੀਬੀਆਂ ਨੂੰ ਕੁਝ ਨਹੀਂ ਕਿਹਾ?
ਬੀਬੀ ਨੂੰ ਕੁਝ ਨਹੀਂ ਕਿਹਾ। ਜੀ। ਉੱਥੇ ਅਸੀਂ 17 ਬੰਦੇ, 19 ਬੰਦੇ। ਜੀ। ਇੱਥੇ ਵੱਡੇ ਗੁਰਦੁਆਰੇ ਕੋਲ ਤੁਸੀਂ ਦੇਖਿਆ ਨਾ ਜਿੱਥੇ, ਪ੍ਰਭਾਤ ਕ੍ਰਿਮੇਸ਼ਨ ਹੋਇਆ।
ਜੀ, ਜੀ। ਹਾਂਜੀ, ਹਾਂਜੀ, ਹਾਂਜੀ।
ਉੱਥੇ 19 ਬੰਦੇ ਨੇ ਇਕੱਠੇ ਕਰ ਛੱਡੇ। ਜੀ। ਤੇ 17 ਬੰਦੇ ਪਾਰ ਇੱਕ ਹੋਰ ਗੁਰਦੁਆਰਾ ਸਾਡਾ
ਇੱਥੇ ਨਾਲ ਗੁਰਦੁਆਰਾ ਸਾਹਿਬ। ਜੀ।
ਉੱਧਰੋਂ ਆਏ, ਉਸ ਪਾਸੋਂ ਆਏ ਦੇ ਨੇ ਨਹੀਂ, ਉੱਧਰੋਂ ਹੀ। ਉੱਧਰੋਂ ਆਏ ਸੀ, ਸਾਨੂੰ ਨਹੀਂ ਪਤਾ। ਤਾਂ ਉੱਥੇ ਨੇ 17 ਬੰਦੇ ਇਕੱਠੇ ਕਰਕੇ ਉੱਥੇ ਰੱਖੇ ਦੇ ਸਨ।
ਉੱਥੇ ਵੀ ਰੱਖੇ ਹੋਏ ਸਨ ਤੇ 19 ਇੱਥੇ ਕਰ ਲਏ।
19 ਇੱਥੇ ਹੋ ਗਏ। ਜੀ। ਫਿਰ ਉਹ ਕੁਝ ਗੱਲਬਾਤ ਨਹੀਂ ਹੋਈ, ਕੁਝ ਨਹੀਂ ਪੁੱਛਿਆ ਉਹਨਾਂ ਨੇ। ਤੇ ਜਮ੍ਹਾਂ ਹੁੰਦੇ ਰਹੇ, ਲਾਈਨ ਲਗਾ ਛੱਡੇ ਨੇ ਦੀਵਾਰ ਦੇ ਨਾਲ। ਜੀ। ਤੁਸੀਂ ਦੇਖਿਆ ਹੋਣਾ।
ਜਿੱਥੇ ਨਿਸ਼ਾਨ ਲੱਗੇ ਆ।
ਗੋਲੀ ਨਿਸ਼ਾਨ। ਜੀ। ਉਹ ਦੀਵਾਰ ਨਾਲ ਸਾਰੇ ਖੜੇ ਸਾਂ। ਮੇਰੇ ਘਰ ਦੇ ਮੇਰੇ ਪੰਜ ਜੀ, ਮੇਰੇ ਘਰ ਦੇ, ਜਿਸ ਮੇਰਾ ਬੇਟਾ, ਜੀ। 16 ਸਾਲ ਦਾ ਸੀ। ਜੀ। ਮੇਰਾ ਭਰਾ ਉਸ ਵੇਲੇ 24 ਸਾਲ ਦਾ ਸੀ, ਛੋਟਾ। ਜੀ। ਔਰ ਮੇਰੇ ਤਿੰਨ ਕਜ਼ਨ ਸਨ। ਜੀ। ਇੱਕ ਵਿਆਹੇ ਦਾ ਸੀ ਤੇ ਦੋ ਕੁਆਰੇ ਸਨ।
ਹਾਂ। ਪੰਜ ਜੀ ਜਿਹੜੇ ਸੀ ਇੱਕੋ ਪਰਿਵਾਰ ਦੇ।
ਪਰਿਵਾਰ ਦੇ ਸਨ।
ਛੇਵੇਂ ਤੁਸੀਂ।
ਛੇਵਾਂ ਮੈਂ ਸਾਂ। ਜੀ। ਤੇ ਉਹ ਉੱਥੋਂ ਸਾਡੇ ਘਰ ਚੋਂ ਕੱਢ ਕੇ ਉਹਨਾਂ ਨੂੰ ਲੈ ਗਏ ਸਨ। ਜੀ। ਇਸੇ ਮਕਾਨ 'ਚ, ਇੱਥੇ ਬੈਠੇ ਉੱਥੇ ਲੈ ਗਏ ਸੀ ਉਹਨਾਂ ਨੂੰ।
ਉੱਥੇ ਤੁਹਾਡੇ ਕੋਲੇ ਲੈ ਗਏ?
ਜੀ। ਉੱਥੇ ਆ ਕੇ ਉਹ ਲਾਈਨ ਵਿੱਚ ਖੜੇ ਕੀਤੇ। ਉਹ ਪੁੱਛਣ ਲੱਗੇ, "ਭਾਈ, ਅਸੀਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ, ਇੱਥੇ ਕੋਈ ਮਿਲੀਟੈਂਟ ਆਂਦੇ ਹਨ ਇੱਥੇ ਤੇ ਉਹ ਤੁਹਾਨੂੰ ਪੁੱਛਣਾ।" ਅਸੀਂ ਕਿਹਾ, ਅਸੀਂ ਕੋਈ ਮਿਲੀਟੈਂਟ ਦੇਖਦੇ ਨਹੀਂ ਹੈ ਤੇ ਨਾ ਸਾਨੂੰ ਕੋਈ ਕੁਛ ਆਂਦਾ।
ਨਹੀਂ, ਠੀਕ
ਨਾ ਕੁਛ ਸਾਨੂੰ ਕੁਛ ਕਹਿੰਦੇ। ਹਾਂਜੀ। ਉਸ ਕਰਕੇ ਫਿਰ ਉਹਨੇ ਆਖਿਆ, "कोई बात नहीं है, चलो 5-10 मिनट का टाइम है, आपको छोड़ देंगे।" ਜੀ। ਗੱਲ ਕਰਕੇ ਫਿਰ ਉਹਨਾਂ ਨੇ ਕੀ ਕੀਤਾ ਕਿ ਉਹਨੇ ਆਖਿਆ, ਜਿਹੜੇ ਬੰਦੇ ਉੱਥੇ ਹੋਰ ਵੀ ਸਨ ਫੌਜੀ, ਫੌਜੀ ਯੂਨੀਫਾਰਮ ਵਿੱਚ, ਚਿੱਤਰਾ ਯੂਨੀਫਾਰਮ ਲੱਗੀ ਸੀ ਉਹਨੇ ਫੌਜੀਆਂ ਦੀ। ਤੇ ਜਿਹੜਾ ਉਹਨਾਂ ਵਿੱਚ ਇੱਕ ਸੀਓ ਬਣਦਾ ਸੀ। ਜੀ। ਉਹਨੂੰ ਸੀਓ ਸਾਹਿਬ ਕਰਕੇ, ਲੇਕਿਨ ਉਹਨੂੰ ਪਵਨ ਬੰਸੀ ਬਹਾਦਰ ਕਰਕੇ ਨਾਮ ਬੁਲਾਉਂਦੇ ਸੀ ਇੱਕ ਦੂਜੇ ਨੂੰ। ਜੀ। ਮੈਨੂੰ ਯਾਦ ਹੈ। ਅੱਛਾ। ਪਵਨ ਬੰਸੀ ਬਹਾਦਰ ਕਰਕੇ।
ਬੰਸੀ ਬਹਾਦਰ।
ਪਵਨ, ਇਹਦਾ ਹੋ ਜਾ ਬੰਸੀ।
ਪਵਨ।
ਬੰਸੀ ਬਹਾਦਰ।
ਇਸ ਤਰ੍ਹਾਂ ਦੇ ਨਾਂ ਸੀ ਉਹਨਾਂ ਦੇ।
ਨਾਂ ਸੀ, ਬੁਲਾਉਂਦੇ ਸੀ ਆਪਸ ਵਿੱਚ।
ਜੀ, ਜੀ, ਜੀ।
ਫਿਰ ਉਹਨਾਂ ਨੇ ਆਖਿਆ ਕਿ ਇਨਕੇ ਰਾਸਤੇ, ਮੈਨੂੰ ਕੁਝ ਥੋੜਾ ਸ਼ੱਕ ਹੋ ਗਿਆ। ਜੀ। ਉੱਥੇ ਸੀ ਇੱਕ ਸਾਡਾ ਬੰਦਾ, ਇੱਕ ਚਰਨ ਸਿੰਘ ਫੌਜੀ ਨੂੰ ਦੇਖਿਆ ਹੋਣਾ ਉੱਥੇ ਫੋਟੋ ਵਿੱਚ। ਜੀ। ਉਹਨੇ ਫੌਜ ਦੀ ਨੌਕਰੀ ਤੋਂ ਰਿਟਾਇਰ ਆਇਆ ਸੀ, ਉਸਨੇ ਬਾਅਦ ਵਿੱਚ।
ਅੱਛਾ, ਉਹ ਫੌਜ ਦੀ ਨੌਕਰੀ ਚੋਂ
ਰਿਟਾਇਰ ਆਇਆ ਸੀ। ਜੀ। ਹਵਾਲਦਾਰ। ਉਸ ਤੋਂ ਬਾਅਦ ਉਹ ਲੱਗਿਆ ਸੀ ਆਰਡਨੈਂਸ ਡਿਪੂ ਵਿੱਚ। ਜੀ। ਖੁੰਦਰੂ ਇੱਥੇ। ਜੀ। ਉੱਥੇ ਵੀ ਰਿਟਾਇਰ ਆਇਆ। ਜੀ। ਲੇਕਿਨ ਫਿਰ ਬੜਾ ਤਕੜਾ ਸੀ। ਜੀ। ਉਸ ਨੂੰ ਅਸੀਂ ਜ਼ਿਆਉਲ ਹੱਕ ਕਹਿੰਦੇ ਸਾਂ। ਹਾਂ। ਉਹਦਾ ਅਸੀਂ ਨਾਮ ਪਾਇਆ ਸੀ ਜ਼ਿਆਉਲ ਹੱਕ, ਬੜਾ ਤਕੜਾ ਸੀ। ਹਾਂ, ਹਾਂ। ਅੱਛਾ। ਹਾਂ। ਉਹ ਵਿਚਾਰਾ ਵੀ ਫਸ ਗਿਆ ਤੇ ਉਸ ਨੂੰ ਮੈਂ ਉਸ ਨੂੰ ਆਵਾਜ਼ ਮਾਰੀ ਕਿ ਸਰਦਾਰ ਚਰਨ ਸਿੰਘ ਜੀ, ਹਾਂ, ਇੱਥੇ ਕੁਝ ਹੋਣਾ ਹੈ।
ਹਾਂ, ਤੁਸੀਂ ਕਹੇ, ਤੁਹਾਡੇ ਮਨ ਨੇ ਬੁੱਝ ਲਿਆ।
ਮੈਨੂੰ ਕੁਝ ਪਤਾ। ਉਹ ਸੀਓ ਸੀ ਕਹਿੰਦਾ ਮੈਨੂੰ, "ਸਰਦਾਰ ਸਾਹਿਬ, कोई बात नहीं सर, 5 मिनट लगेंगे, 5-7 ਮਿੰਟ।" ਉਹਨੇ ਫਿਰ ਛੇਤੀ ਕੀਤੀ, ਉਹਨੇ ਆਖਿਆ, "ਭਾਈ, इनका ਜੀ ਆਇਡੈਂਟੀਟੀ ਕਾਰਡ ਦੇਖੋ, ਛੋੜ ਦਿਓ।" ਉਹ ਕੋਈ ਬੰਦਾ ਆਇਆ, ਉਹਨਾਂ ਚੋਂ ਭੇਜਿਆ ਉਹਨੇ ਦੇਖਣ, ਆਇਡੈਂਟੀਟੀ ਕਾਰਡ ਕਿਸੇ ਕੋਲ ਸੀ, ਕਿਸੇ ਕੋਲ ਨਹੀਂ ਸੀ। ਫਾਰਮੈਲਿਟੀ ਪੂਰੀ ਕੀਤੀ। ਜਦੋਂ ਲਾਸਟ ਬੰਦੇ ਤੱਕ ਪੁੱਜਿਆ ਤਾਂ ਉਸਨੇ ਬਾਅਦ ਵਿੱਚ ਹਵਾ 'ਚ ਫਾਇਰ ਕੀਤਾ। ਇਹਨਾਂ ਨੇ ਬਾਕੀ ਦੀਆਂ ਗੰਨਾਂ ਖੋਲ੍ਹ ਛੱਡੀ।
ਫਿਰ ਨਹੀਂ ਕੋਈ ਪਤਾ ਲੱਗਿਆ।
ਅੱਛਾ, ਫਿਰ ਨਹੀਂ ਪਤਾ ਲੱਗਾ।
ਪਤਾ ਲੱਗਿਆ। ਸਾਰੇ ਡਿੱਗੇ ਥੱਲੇ, ਗੋਲੀਆਂ ਨੇ ਬੁਛਾੜਾ। ਵਾਹ। ਮੈਂ ਵੀ ਡਿੱਗਿਆ ਸਾਂ, ਲੇਕਿਨ ਮੈਨੂੰ ਕੋਈ ਗੋਲੀ ਨਹੀਂ ਲੱਗੀ ਸੀ।
ਅੱਛਾ ਜੀ, ਤੁਸੀਂ ਥੱਲੇ ਡਿੱਗ ਗਏ?
ਨਹੀਂ। ਹਾਂ। ਕੋਈ ਗੋਲੀ ਨਹੀਂ ਲੱਗੀ ਸੀ। ਫਿਰ ਮੈਂ ਪਾਸੇ ਪਾਰ ਸਾਂ, ਇਸ ਤਰ੍ਹਾਂ ਇਸ ਪਾਸੇ ਪਾਰ। ਜੀ। ਫਿਰ ਲਾਸਟ ਵਿੱਚ ਕਹਿਣ ਲੱਗੇ ਕਿ ਭਾਈ ਦੇਖੋ, ਕੋਈ ਸਾਲਾ ਜ਼ਿੰਦਾ ਮਤ ਹੈ, ਟਾਰਚ ਲਗਾ ਕੇ ਇੱਕ ਇੱਕ ਫਾਇਰ ਕਰੋ। ਹਾਂ। ਫਿਰ ਲਾਸਟ। ਹਾਂ। ਉਹਨੇ ਟਾਰਚ ਲਾ ਕੇ ਉਹ ਫਾਇਰ ਮੈਨੂੰ ਇੱਥੇ ਆ ਗਿਆ।
ਅੱਛਾ ਜੀ, ਤੁਹਾਡੇ ਇੱਥੇ
ਇੱਥੇ ਵੱਜੇ ਮੈਨੂੰ ਫਾਇਰ, ਇੱਥੋਂ ਵੱਜ ਕੇ ਮੇਰੇ ਅੰਦਰੋਂ ਜਾ ਕੇ ਇਹ ਚੂੜਾ ਤੋੜਿਆ।
ਇੱਧਰ ਦੀ ਨਾ, ਇੱਧਰ। ਹਾਂ। ਓਹੋ।
ਇਹ ਚੂੜਾ ਤੋੜਿਆ। ਇੱਥੇ ਚੂੜੇ ਦੇ ਵਿੱਚ ਫਸ ਗਿਆ ਸੀ।
ਕਿਹੋ ਜਿਹਾ ਮਾਹੌਲ ਸੀ ਜੀ ਉਦੋਂ?
ਬੜਾ ਖਤਰਨਾਕ ਮਾਹੌਲ ਬਣ ਗਿਆ।
ਬੜਾ ਡਰਾਉਣਾ ਮਾਹੌਲ ਸੀ।
ਉਹ ਫਿਰ ਨਿਕਲ ਗਏ।
ਸਾਹਮਣੇ ਤੁਹਾਡੇ ਬੇਟਾ ਤੁਹਾਡਾ ਸ਼ਹੀਦ ਹੋ ਗਿਆ।
ਮੇਰਾ ਬੇਟਾ ਮੇਰੇ ਸਾਥ ਸ਼ਹੀਦ।
ਤੁਹਾਡਾ ਭਰਾ ਸ਼ਹੀਦ ਹੋ ਗਿਆ।
ਮੇਰੇ ਕਜ਼ਨ ਤਿੰਨ, ਹੋਰ ਵੀ ਦੂਜੇ ਬਾਕੀ ਰਿਸ਼ਤੇਦਾਰ, ਮੇਰਾ ਸਕਾ ਮਾਮਾ।
ਤੁਸੀਂ ਬੇਹੋਸ਼ ਹੋ ਗਏ ਕਿ
ਨਹੀਂ, ਮੈਂ ਕੌਨਸ਼ੀਅਸ ਹਾਂ। ਮੈਂ ਇੱਕ ਗੱਲ ਮੈਨੂੰ ਯਾਦ ਆਉਂਦੀ ਹੈ ਕਿ ਜਿਸ ਵੇਲੇ ਉਹ ਹੋਇਆ ਤੇ ਮੈਂ ਵਾਹਿਗੁਰੂ ਵਾਹਿਗੁਰੂ ਕਰਦਾ ਸਾਂ ਮੂੰਹ ਵਿੱਚ। ਜੀ। ਪਹਿਲੇ ਮੈਂ ਚੌਪਈ ਸਾਹਿਬ ਦਾ ਪਾਠ ਸ਼ੁਰੂ ਕੀਤਾ, ਜਦੋਂ ਮੈਨੂੰ ਪਤਾ ਲੱਗਿਆ ਕਿ ਕੁਛ ਹੋਣ ਲੱਗਾ।
ਵਾਹਿਗੁਰੂ।
ਤੋ ਫਿਰ ਪਾਠ ਕਰਦੇ ਕਰਦੇ ਜਦੋਂ ਡਿੱਗੇ ਥੱਲੇ, ਫਿਰ ਮੈਨੂੰ ਪਾਠ ਨਹੀਂ ਪਤਾ ਕਿੱਧਰ ਗਿਆ।
ਫਿਰ ਨਹੀਂ ਪਤਾ ਲੱਗਾ।
ਫਿਰ ਜਦੋਂ ਮੈਨੂੰ ਗੋਲੀ ਲੱਗੀ, ਮੈਂ ਹੱਥ ਛੱਡੇ ਇੱਥੇ। ਹਾਂ। ਤੇ ਵਾਹਿਗੁਰੂ ਦਾ ਨਾਮ ਲਿਆ ਮੈਂ, ਵਾਹਿਗੁਰੂ, ਵਾਹਿਗੁਰੂ, ਮੈਂ ਆਵਾਜ਼ ਨਹੀਂ ਦਿੱਤੀ ਕੁਛ। ਮੂੰਹ ਵਿੱਚ ਵਾਹਿਗੁਰੂ ਵਾਹਿਗੁਰੂ ਕਰਦਾ।
ਵਾਹਿਗੁਰੂ, ਵਾਹਿਗੁਰੂ।
ਜੇ ਮੈਂ ਕੁਛ ਆਵਾਜ਼ ਕਰਦਾ, ਹਾਏ ਵਾਹਿ, ਉਹਨੇ ਹੋਰ ਗੋਲੀ ਦੋ ਮਾਰ ਦੇਣੀ।
ਉਹਨੇ ਮਾਰ ਦੇਣੀ।
ਕਹਿੰਦੇ ਜ਼ਿੰਦਾ ਹੈ।
ਬਿਲਕੁਲ, ਬਿਲਕੁਲ।
ਲੇਕਿਨ ਜਿਸ ਰਾਖੇ ਤਿਸ ਕੋਈ ਨਾ ਮਾਰੇ। ਜੀ। ਜਿਸ ਨੂੰ ਰੱਬ ਰੱਖਦਾ, ਉਸ ਨੂੰ ਕੋਈ ਨਹੀਂ ਕਰਦਾ। It is a miracle. ਤੋ ਫਿਰ ਉਹਨੇ ਕੀ ਕੀਤਾ, ਬਸ ਫਿਰ ਜੈ ਹਿੰਦ, ਜੈ ਮਾਤਾ, ਇਹ ਨਾਅਰੇ ਲਗਾ ਕੇ ਜਿੱਧਰੋਂ ਆਏ, ਇੱਧਰੋਂ ਸਾਡੇ ਮਕਾਨ ਦੇ
ਜੈ ਹਿੰਦ, ਜੈ ਮਾਤਾ ਦੇ ਨਾਅਰੇ ਵੀ ਲਾਏ।
ਲਾਏ, ਇੱਧਰੋਂ ਜੈ ਹਿੰਦ, ਮੇਰੇ ਮਕਾਨ ਦੇ ਪਿੱਛੇ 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 ਇੱਧਰੋਂ ਜਿੱਧਰੋਂ ਆਏ ਸੀ। ਹਾਂ। ਕਿਉਂਕਿ ਜਿਸ ਵੇਲੇ ਫਾਇਰ ਹੋਇਆ ਨਾ ਹਵਾ ਵਿੱਚ, ਇਹਨੇ ਵੀ ਗੋਲੀਆਂ ਕੱਢ ਦਿੱਤੀਆਂ, ਉੱਥੇ ਗੋਲੀਆਂ।
ਅੱਛਾ, ਜਦੋਂ ਉਹਨਾਂ ਹਵਾਈ ਫਾਇਰ ਕੀਤਾ, ਉਦੋਂ ਇਸ਼ਾਰਾ ਕੀਤਾ ਵੀ ਤੁਸੀਂ ਇੱਧਰ ਵੀ ਮਾਰ ਦਿਓ। ਬੜਾ ਡਰਾਉਣਾ ਮਾਹੌਲ।
ਨਿਕਲ ਗਿਆ ਫਿਰ ਬਾਹਰ।
ਇਹ ਸਾਜ਼ਿਸ਼ ਹੋਈ ਫਿਰ ਬੜੀ ਤਗੜੀ।
ਸਾਜ਼ਿਸ਼ ਸੀ।
ਸਾਜ਼ਿਸ਼ ਦੇ ਤਹਿਤ ਕੀਤਾ ਗਿਆ।
ਹਾਂ, it is
ਫਿਰ ਤੁਹਾਡਾ ਇਲਾਜ ਹੋਇਆ?
ਉਸ ਤੋਂ ਬਾਅਦ ਫਿਰ ਮੈਨੂੰ ਲਿਆਏ ਘਰ, ਮੇਰੇ ਨਾਲ ਮੇਰਾ ਕਜ਼ਨ ਸੀ ਇੱਕ। ਜੀ। ਉਹ ਅਜੇ ਥੋੜ੍ਹਾ ਜ਼ਿੰਦਾ ਸੀ। ਜੀ। ਗੋਲੀਆਂ ਲੱਗੀਆਂ ਸੀ ਬੜੀਆਂ ਵਿਚਾਰੇ ਨੂੰ।
ਅੱਛਾ ਜੀ, ਉਹ ਚੁੱਕ ਕੇ
ਲਿਆਇਆ? ਹਾਂ, ਚੁੱਕ ਕੇ ਲਿਆਇਆ ਸੀ, ਮੈਨੂੰ ਵੀ ਚੁੱਕ ਕੇ ਲਿਆਇਆ, ਮੇਰਾ ਚੂੜਾ ਟੁੱਟ ਗਿਆ, ਮੇਰੀ ਲੱਤ ਬਹਿ ਗਈ।
ਅੱਛਾ, ਉਹਨਾਂ ਗੋਲੀਆਂ ਲੱਗਣ ਦੇ ਬਾਵਜੂਦ ਵੀ ਤੁਹਾਨੂੰ ਚੁੱਕ ਕੇ ਲਿਆਏ ਉਹ?
ਆਹੋ, ਗੋਲੀਆਂ ਲੱਗੀਆਂ ਨਾ। ਜੀ। ਤੇ ਕੌਣ ਲਿਆਏ? ਨਹੀਂ।
ਅੱਛਾ, ਦੂਜੇ ਹੋਰ ਜਿਹੜੇ ਪਿੰਡ, ਜਿਵੇਂ ਸੰਗਤ।
ਆਪਣੀ ਸੰਗਤ, ਸੰਗਤ। ਉਹ ਜਦੋਂ ਸੰਗਤ ਫਿਰ ਅੱਧੇ ਘੰਟੇ, ਪੌਣੇ ਘੰਟੇ ਬਾਅਦ ਸੰਗਤ ਆਈ ਨਾ ਦੇਖ। ਜੀ। ਜਦੋਂ ਮਾਹੌਲ ਠੰਡਾ ਹੋ ਗਿਆ, ਚਲੇ ਗਏ ਤੇ ਫਿਰ ਹੁਣ ਕਿੱਥੇ ਕੀ ਹੋਇਆ।
ਡਰ ਗਏ ਨਾ, ਮਾਹੌਲ ਜਿਹੜਾ ਸੀ ਬਾਹਰ ਨਿਕਲ
ਉੱਥੇ ਪੁੱਜੇ, ਫਿਰ ਦੇਖਿਆ ਉੱਥੇ ਲਾਸ਼ਾਂ ਢੇਰ ਸਨ। ਜੀ। ਅਸੀਂ ਦੋ ਆਵਾਜ਼ਾਂ ਦੇਣ ਤੇ ਮੈਂ ਪਾਣੀ ਮੰਗ ਰਿਹਾ ਸਾਂ। ਜੀ। ਫਿਰ ਉਹਨਾਂ ਨੇ ਆ ਕੇ ਸਾਨੂੰ ਚੁੱਕ ਕੇ ਲਿਆਏ, ਫਿਰ ਪਰਲਾ ਕਮਰਾ ਸਾਡਾ ਸੀ, ਉੱਥੇ ਸਾਨੂੰ ਰੱਖਿਆ ਗਿਆ। ਜੀ। ਮੇਰਾ ਤੇ ਮੇਰਾ ਕਜ਼ਨ। ਜੀ। ਫਿਰ ਕੋਈ ਇੱਥੇ ਸਾਧਨ ਨਹੀਂ ਸੀ, ਟੈਲੀਫੋਨ ਦਾ ਸਾਧਨ ਨਹੀਂ ਸੀ।
ਜੀ, ਜੀ, ਜੀ।
ਅੱਜ ਤੇ ਮੋਬਾਈਲ, ਲੈਂਡਲਾਈਨ।
ਜੀ, ਬਿਲਕੁਲ। 2000 ਦਾ, ਸਨ 2000 ਸੀਗਾ ਉਦੋਂ, ਉਦੋਂ ਕੁਛ ਵੀ ਨਹੀਂ ਸੀਗਾ।
ਕੁਛ ਨਹੀਂ ਸੀ। ਇੱਥੇ ਇੱਕ ਬੱਸ ਆਂਦੀ ਸੀ ਸਾਡੀ, ਇੱਕ ਸਰਵਿਸ ਰਾਤੀ ਰਹਿੰਦੀ ਸੀ ਇੱਥੇ ਪਿੰਡ ਵਿੱਚ ਆ ਕੇ, ਜਿਹੜੀ ਸਵੇਰੇ ਜਾਂਦੀ ਸੀ ਟਾਊਨ। ਜੀ। ਉਹਦੇ ਟਾਇਰ ਬਰਸਟ ਕਰ ਗਏ ਸਨ। ਇੱਕ ਟਰੱਕ ਸੀ ਖੜ੍ਹਾ ਪਿੰਡ, ਉਹਦੇ ਟਾਇਰ ਬਰਸਟ ਕਰ ਗਏ ਸਨ। ਜੀ। ਫਿਰ ਦੋ ਤਿੰਨ ਬੰਦੇ ਹਾਂ, ਜਿਹੜਾ ਗੱਡੀ ਨੇ
ਅੱਛਾ, ਟਾਇਰਾਂ ਨੂੰ ਵੀ ਗੋਲੀਆਂ ਮਾਰ ਗਏ? ਵੀ ਕੋਈ ਇੱਥੋਂ ਕਿਸੇ ਨੂੰ
ਚੁੱਕ ਕੇ ਨਾ ਲੈ ਜਾਣ। ਫਿਰ ਤਿੰਨ ਨੌਜਵਾਨ ਸਾਡੇ ਪਿੰਡ ਦੇ, ਉਹ ਫਿਰ ਪੈਦਲ ਨਿਕਲੇ। ਜੀ। 2 ਘੰਟੇ ਬਾਅਦ। ਜੀ। ਇੱਕ ਨਾਲ ਹੀ ਪਿੰਡ ਇੱਕ ਰਮੇਰ ਸਿੰਘ ਪੁਰਾ, ਜੀ। ਰਮੇਰਪੁਰਾ। ਜੀ। ਨਾਲ ਹੀ ਸਰਦਾਰਾਂ ਦਾ ਪਿੰਡ ਹੈ। ਜੀ। ਉੱਥੇ ਪੁੱਜੇ, ਉੱਥੇ ਲੈਂਡਲਾਈਨ ਲੱਗੇ ਦਾ ਸੀ। ਜੀ। ਫੋਨ, ਟੈਲੀਫੋਨ। ਉਹ ਫਿਰ ਇੱਕ ਸਰਦਾਰ ਦੇ ਘਰ ਗਏ, ਲੈਂਡਲਾਈਨ ਜੀ। ਉਹਨਾਂ ਨੇ ਫਿਰ ਉੱਥੋਂ ਨੰਬਰ ਲੈ ਕੇ ਕੀਤਾ SHO ਨੂੰ ਮਟਨ। ਜੀ। ਮਟਨ ਸੀ ਥਾਣਾ। ਜੀ। ਫਿਰ SHO ਉੱਥੋਂ ਆਇਆ। ਜੀ। ਉਹ ਕਹਿਣ ਲੱਗੇ, ਉਹ ਸਿੱਧਾ ਡਾਇਰੈਕਟ ਸਾਡੇ ਕੋਲ ਆਇਆ। ਜੀ। ਇੱਥੇ ਮੈਨੂੰ ਚੁੱਕਿਆ। ਜੀ। ਮੇਰੇ ਨਾਲ ਮੇਰਾ ਕਜ਼ਨ ਵੀ ਚੁੱਕਿਆ। ਮੇਰੇ ਕਜ਼ਨ ਨੂੰ ਜਿਸ ਵੇਲੇ ਗੱਡੀ ਪਾਏ, ਉੱਥੇ ਡੈਥ ਹੋ ਗਈ। ਜੀ। ਉਹ ਵਿਚਾਰਾ
ਵਾਹਿਗੁਰੂ, ਵਾਹਿਗੁਰੂ। ਅੱਛਾ, ਉਹਦੀ ਡੈਥ ਹੋ ਗਈ।
ਡੈਥ ਹੋ ਗਈ।
ਤੁਹਾਡੇ ਬ੍ਰਦਰ ਦੀ ਵੀ ਡੈਥ ਹੋ ਗਈ, ਬੇਟੇ ਦੀ ਵੀ ਡੈਥ
ਮੇਰੀ ਡੈਥ ਉੱਥੇ ਹੋ ਗਈ ਸੀ ਉਹਨਾਂ ਦੀ। ਤੇ ਮੇਰਾ ਕਜ਼ਨ ਮੇਰੇ ਨਾਲ ਲਿਆ ਸੀ ਤੇ ਉਹ ਵੀ ਜ਼ਿੰਦਾ ਸੀ। ਵਾਹਿਗੁਰੂ। ਉਹ 15-15 ਗੋਲੀਆਂ ਲੱਗੀ ਸੀ ਬੰਦੇ, ਬਰੈਸਟ ਲੱਗੀ।
ਇੰਨੀਆਂ ਗੋਲੀਆਂ ਮਾਰੀਆਂ, 15-15 ਗੋਲੀਆਂ ਮਾਰੀਆਂ।
ਬ੍ਰੈਸਟ, ਬ੍ਰੈਸਟ, ਬ੍ਰੈਸਟ। ਇੱਧਰ ਦੇ ਮੈਂ ਦੇਖਾਂ ਕੌਣ ਹੈ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਜੀ ਬੜਾ ਗਮਗੀਨ ਮਾਹੌਲ ਜਿਹੜਾ ਸੀਗਾ ਉਸੋਂ ਤੇ ਬੜਾ ਵੱਡਾ ਜਿਹੜਾ ਸੀਗਾ ਜ਼ੁਲਮ ਹੋਇਆ ਸੀ ਸਾਡੀ ਸਿੱਖ ਕੌਮ ਤੇ, ਸਾਡੇ ਇਹਨਾਂ ਸਿੱਖਾਂ ਤੇ ਉਸ ਸਮੇਂ ਤੇ, ਜਦ ਕਿ ਇਹ ਭਾਈ ਨਾਨਕ ਸਿੰਘ ਜੀ ਨੇ ਆਪਣੇ ਪਿੰਡੇ ਤੇ ਹੰਢਾਇਆ ਹੋਇਆ ਉਹ ਦਰਦ ਆ। ਤੇ ਅੱਜ ਅਸੀਂ ਉਹਨਾਂ ਦੇ ਗ੍ਰਹਿ ਦੇ ਵਿੱਚ ਆਏ, ਮਿਲੇ, ਮਾਤਾ ਜੀ ਨਾਲ ਬੈਠੇ, ਜਲ ਪਾਣੀ ਛਕਿਆ। ਤੇ ਸਾਡੇ ਇੱਥੇ 500 ਜਿਹੜੇ ਹੈਗੇ ਆ ਜੀ ਘਰ ਜਿਹੜੇ ਇਸ ਪਿੰਡ ਦੇ ਵਿੱਚ।
ਨਾ, ਲਗਭਗ 400 ਤੋਂ।
400-500 ਘਰ ਜਿਹੜਾ ਹੈ ਸਿੱਖਾਂ ਦਾ ਹੈ। ਤੇ ਅੱਜ ਗੁਰੂ ਸਾਹਿਬ ਜੀ ਦੀ ਬੜੀ ਕਿਰਪਾ ਹੈ, ਸੱਚੇ ਪਾਤਸ਼ਾਹ ਦੀ ਮਿਹਰ ਆ। ਤੇ ਭਾਈ ਨਾਨਕ ਸਿੰਘ ਜੀ ਵੀ ਤੰਦਰੁਸਤ ਆ, ਗੁਰੂ ਦੀ ਮਿਹਰ ਦਇਆ ਹੈ ਸੱਚੇ ਪਾਤਸ਼ਾਹ ਦੀ। ਤੇ ਸਾਧ ਸੰਗਤ ਜੀ, ਵੱਧ ਤੋਂ ਵੱਧ ਆਪਣੇ ਸਿੱਖ ਭਰਾਵਾਂ ਦਾ ਸਹਿਯੋਗ ਕਰਿਆ ਕਰੋ। ਇੱਥੇ ਗੁਰੂ ਘਰ ਬਣ ਰਿਹਾ ਏ ਸ਼ਹੀਦ ਸਿੰਘਾਂ ਦੀ ਯਾਦ ਦੇ ਵਿੱਚ, ਬੜਾ ਵਧੀਆ ਪਾਵਨ ਸਥਾਨ, ਤੇ ਉਹ ਤੁਹਾਡੀ ਸੰਗਤ ਵਾਸਤੇ ਹੀ ਬਣ ਰਿਹਾ। ਜਦੋਂ ਸੰਗਤ ਆਓਗੇ ਤੁਸੀਂ ਇੱਥੇ ਰਹੋ, ਬੈਠੋ ਇੱਥੇ। ਇਹ ਪਿੰਡ ਜਿਹੜਾ ਹੈ ਅਨੰਤਨਾਗ ਤੋਂ ਕੋਈ 5-7 ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਆਪ ਜੀ ਜਦੋਂ ਵੀ ਆਓ ਇੱਧਰ ਤਾਂ ਇੱਥੇ ਜ਼ਰੂਰ ਸ਼ਹੀਦਾਂ ਸਿੰਘਾਂ ਦੇ ਦਰਸ਼ਨ ਦੀਦਾਰੇ ਕਰਨ, ਗੁਰਦੁਆਰਾ ਪਾਵਨ ਸਥਾਨ ਦੇ ਦਰਸ਼ਨ ਦੀਦਾਰੇ ਕਰਨ ਆਇਆ ਕਰੋ। ਬੜਾ ਹੀ ਮਾਣ ਸਤਿਕਾਰ ਮਿਲਦਾ, ਬਹੁਤ ਹੀ ਵਧੀਆ ਲੱਗਾ ਭਾਈ ਨਾਨਕ ਸਿੰਘ ਜੀ। ਬੜਾ ਵੱਡਾ ਦੁੱਖ ਜਿਹੜਾ ਹੈ ਆਪ ਜੀ ਨੇ ਆਪਣੇ ਪਿੰਡੇ ਤੇ ਹੰਢਾਇਆ। ਤੇ ਗੁਰੂ ਸਾਹਿਬ ਕਿਰਪਾ ਕਰਨ, ਸੱਚੇ ਪਾਤਸ਼ਾਹ ਮਿਹਰ ਭਰਿਆ ਹੱਥ ਰੱਖਣ, ਇਸੇ ਤਰ੍ਹਾਂ ਤੁਹਾਨੂੰ ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ।
ਤੁਸੀਂ ਇੱਥੇ ਆਏ ਹੋ, ਇੱਥੇ ਆ ਕੇ ਤੁਸੀਂ ਸਾਡੀ ਸਾਰ ਲਈ ਹੈ।
ਨਹੀਂ ਜੀ, ਨਹੀਂ।
26 ਸਾਲ ਦਾ ਸਮਾਂ ਹੋ ਗਿਆ।
ਵਾਹਿਗੁਰੂ, ਵਾਹਿਗੁਰੂ।
ਫਿਰ ਵੀ ਤੁਸੀਂ ਆ ਕੇ ਤੇ ਪੁੱਛਿਆ ਜੀ, ਕੀ ਹੋਇਆ, ਕੀ ਨਹੀਂ ਹੋਇਆ। ਇਹ ਬਹੁਤ ਬਹੁਤ ਮਾਣ ਵਾਲੀ ਗੱਲ ਹੈ। ਜੀ। ਔਰ ਤੁਹਾਡਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਹਾਂ।
ਬਾਕੀ ਜੀ ਬੜੀ ਖੁਸ਼ੀ ਦੀ ਗੱਲ ਮਿਲੀ ਜਿਹੜੀ ਇੱਥੇ ਅਸੀਂ ਵੇਖਿਆ, ਸਾਡੇ ਸਿੱਖ ਬੱਚੇ ਜਿੰਨੇ ਵੀ ਆ ਸਾਰੇ ਦਸਤਾਰਾਂ ਤੇ ਦਾੜ੍ਹੇ ਕੇਸ ਰੱਖੇ ਹੋਏ।
ਦੇਖੋ ਤੁਸੀਂ, 1% ਵੀ ਤੁਹਾਨੂੰ ਇੱਥੇ ਦਾੜ੍ਹੀ ਕੱਟਣਾ ਨਹੀਂ ਲੱਭੇਗਾ।
ਜੀ, ਬਿਲਕੁਲ, ਬਿਲਕੁਲ।
ਸਵਾਲ ਹੀ ਪੈਦਾ ਨਹੀਂ ਹੁੰਦਾ।
ਹਾਂਜੀ, ਹਾਂਜੀ, ਅਸੀਂ ਬੱਚੇ ਵੇਖੇ।
ਜੇ ਕੋਈ ਐਵੇਂ ਥੋੜ੍ਹੀ ਮੁੱਛ ਵੀ ਕੱਟ ਕੇ ਆ ਜਾਵੇ ਨਾ, ਤਾਂ ਬਾਹਰ ਨਹੀਂ ਨਿਕਲੇਗਾ ਘਰੋਂ, ਵਾਹਿਗੁਰੂ, ਉਹ ਤੇ ਪਤਾ ਲੱਗ ਜਾਵੇ।
ਵੇਖੋ ਜੀ,
ਸੁਸਾਇਟੀ ਵਿੱਚ ਉਹ ਤਾਂ ਸੁਸਾਇਟੀ ਵਿੱਚ ਉਹ ਇੱਕਦਮ ਸੁਸਾਇਟੀ ਤੋਂ ਸੇਕਿਆ ਜਾਂਦਾ ਹੈ।
ਵਾਹਿਗੁਰੂ।
ਤੇ ਐਸਾ ਵੈਸੇ ਕਦੇ ਹੋਇਆ ਨਹੀਂ ਇਸ ਤਰ੍ਹਾਂ।
ਹੋਇਆ ਨਹੀਂ ਕਦੇ।
ਅੱਜ ਤੋਣੀ, ਜਦੋਂ ਤੋਣੀ, ਅੱਜ ਇੱਥੇ 2024 ਆ ਗਿਆ ਜੀ, ਕਦੀ ਵੀ ਐਸੀ ਕੋਈ ਵਾਰਦਾਤ ਨਹੀਂ ਹੋਈ ਕਿ ਕਿਸੇ ਨੇ ਰੋਮਾਂ ਦੀ ਖੰਡਨ ਕੀਤੀ।
ਰੋਮਾਂ ਦੇ ਖੰਡਨ। ਇਹ ਆ ਜੀ ਸਿੱਖੀ ਜਿਹੜੀ ਇੱਥੇ ਸੰਭਾਲ ਕੇ ਅਸੀਂ ਪੰਜਾਬ 'ਚ ਕਹਿੰਦੇ ਅਸੀਂ ਸਿੱਖ ਹਾਂ, ਪਰ ਇੱਥੇ ਨਿਕਲ ਕੇ ਵੇਖੋ।
ਸਭ ਸੂਰਤ ਸਾਡੇ ਗੁਰਦੁਆਰਿਆਂ ਵਿੱਚ, ਇੱਥੇ ਗੁਰੂ ਘਰਾਂ ਵਿੱਚ ਸਵੇਰੇ ਅੰਮ੍ਰਿਤ ਵੇਲੇ 3:30, 3:45 ਵਜੇ ਨਿਤਨੇਮ ਸਟਾਰਟ ਹੋ ਜਾਂਦਾ ਹੈ।
ਵਾਹਿਗੁਰੂ, ਵਾਹਿਗੁਰੂ।
ਸੰਗਤੀ ਨਿਤਨੇਮ।
ਵਾਹਿਗੁਰੂ। ਤੇ ਇੱਥੋਂ ਦੇ ਬੱਚੇ ਕੀਰਤਨ ਕਰਦੇ ਆ, ਸਾਧ ਸੰਗਤ ਜੀ।
ਕੀਰਤਨ ਕਰਦੇ ਆ।
ਤੇ ਇੱਥੋਂ ਦੇ ਬੱਚੇ, ਸੰਗਤ ਜਿਹੜੀ ਆ, ਉਹ ਕੀਰਤਨ ਕਰਦੀ ਆ,
ਅਖੰਡ ਪਾਠ ਸਾਹਿਬ ਕਰਦੇ, ਪਾਠੀ ਸਿੰਘ ਆਪ।
ਪਾਠੀ ਸਿੰਘ ਆਪ।
ਬਿਲਕੁਲ।
ਵਾਹਿਗੁਰੂ। ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ ਸਾਰੇ।